ਓਏ ਹੱਥ ਆ ਦੇਖ, ਹੱਥ ਫੜੇ ਈ। ਆਪਣੇ ਸੁਰਜੀਤ ਸਿੰਘ, ਆਪਣੇ ਆ ਇੱਕ ਨੇ ਆਪਣੇ, ਓਏ ਹੱਥ, ਆਪਣੇ ਸੁਰਜੀਤ ਜੀ ਨੇ। ਇੱਧਰ ਆਓ ਜੀ, ਇੱਧਰ ਆਏ ਮਾੜਾ ਜਿਹਾ। ਆ ਲੇਡੀਜ਼, ਆ ਦੇਖ, ਆ ਸੁਰਜੀਤ।
ਦੇਖੋ।
ਇੱਧਰ ਆ ਮਾੜਾ, ਪਰਾਂ ਹੋ ਯਾਰ, ਇੱਧਰ ਆ।
ਗਲਤ ਕੰਮ ਨਹੀਂ ਕਰਨਾ।
ਆਪਣੇ ਓ ਹੈਲੋ, ਆ ਦੇ ਸੁਰਜੀਤ, ਆ ਦੇ ਸੁਰਜੀਤ ਸਿੰਘ ਨੇ ਉਹਦੀ। ਪਰਾਂ ਹੋ ਯਾਰ ਤੂੰ।
ਓਏ ਕੋਈ ਛੱਡ ਦੇ।
ਆ ਸੁਰਜੀਤ। ਓਏ ਇੱਕ ਮਿੰਟ, ਅੰਦਰ ਜਾ, ਅੰਦਰ। ਓਏ ਅੰਦਰ ਤਾਂ ਕਰਨ, ਅੰਦਰ ਚੱਲ। ਕੁੰਡਾ, ਕੁੰਡਾ, ਕੁੰਡਾ ਲਾ, ਕੁੰਡਾ, ਕੁੰਡਾ ਲਾ, ਕੁੰਡਾ ਲਾ। ਕੁੰਡਾ ਉਹ ਵਾਲਾ ਵੱਡਾ।
ਜੇ ਐ ਕੰਮ ਕਰੋਗੇ, ਫਿਰ ਕੰਮ ਹੋਊਗਾ ਖਰਾਬ।
ਆ ਲੇਡੀਜ਼ ਖੜੇ ਨੇ, ਆ ਵੀ ਲੇਡੀਜ਼ ਖੜੀ ਹੈ। ਆ ਸੁਰਜੀਤ ਸਿੰਘ ਜੀ ਨੇ, ਆ ਆਪਣੇ ਸੁਰਜੀਤ ਸਿੰਘ ਜੀ ਨੇ ਆਏ ਨੇ। ਠੀਕ ਹੈ ਜੀ, ਆ ਗਏ ਨੇ। ਇਹਨਾਂ ਨੇ ਜਈ ਦੇ, ਆ ਦੇਖੋ ਹੱਥ ਚੱਕੇ, ਇੱਥੇ ਬੈਠੇ। ਆ ਦੇਖੋ, ਤਿੰਨ ਜਨਾਨੀਆਂ ਬੈਠੀਆਂ ਨੇ। ਆ ਸੁਰਜੀਤ ਸਿੰਘ ਜੀ ਨੇ ਤੇ ਆਪਣੇ ਆ ਕੀ ਨਾਮ ਪਤਾ ਨਹੀਂ, ਆ ਸਿਵਲ ਵਰਦੀ 'ਚ ਆਏ ਨੇ, ਇੱਕ ਆ ਆ ਗਏ ਨੇ। ਆ ਦੇਖੋ ਲੇਡੀਜ਼ ਖੜੀ, ਇਹਨਾਂ ਨੇ ਹੱਥ ਚੱਕਿਆ ਇਹਨਾਂ ਤੇ। ਸੁਰਜੀਤ ਸਿੰਘ ਜੀ ਨੇ, ਏਐਸਆਈ ਸੁਰਜੀਤ ਸਿੰਘ ਏਐਸਆਈ, ਤਾਂ ਇੱਕ ਵਿਦਆਊਟ ਯੂਨੀਫਾਰਮ ਤੇ ਇੱਕ ਆ ਪਿਆ ਯੂਨੀਫਾਰਮ ਤੋਂ ਬਗੈਰ, ਠੀਕ ਹੈ ਜੀ। ਇਹ ਬੰਦਿਆਂ ਨੇ ਲੇਡੀਜ਼ ਤੇ ਹੱਥ ਚੱਕਿਆ ਜੀ। ਉਹ ਉਹਨੂੰ ਬਣਾ ਲਿਆ, ਆਪਣੇ ਐਮਐਲਏ ਸਾਹਿਬ ਨੂੰ ਲੈ ਕੇ ਆਈ। ਐਮਐਲਏ ਸਾਹਿਬ ਦਾ ਘਰ ਹੋ ਰਿਹਾ ਤੇ ਇਹਨਾਂ ਨੇ ਆ ਕੇ, ਸੁਰਜੀਤ ਸਿੰਘ ਏਐਸਆਈ ਨੇ ਹੱਥ ਚੱਕਿਆ ਆ ਕੇ ਲੇਡੀਜ਼ ਤੇ। ਆ ਇਹਨਾਂ ਨੇ ਮੇਰੀ ਵਾਈਫ ਤੇ ਹੱਥ ਚੱਕਿਆ।
ਆਨਲਾਈਨ ਦਰਖਾਸਤ ਦਿੱਤੀ।
ਇਹਨਾਂ ਨੇ ਮੇਰੀ ਵਾਈਫ ਤੇ ਹੱਥ ਚੱਕਿਆ। ਇੱਕ ਆਹ ਦੇਖੋ ਸੁਰਜੀਤ ਸਿੰਘ ਜੀ ਨੇ।
ਜਾਣਦੀ ਵੀ ਆ ਸਗੋਂ ਅੱਗੋਂ।
ਠੀਕ ਹੈ ਜੀ, ਆ ਖੜੀ ਲੇਡੀਜ਼।
नहीं, तुमने देखा है उसको छेड़ते हैं, इशारे करते हैं।
ਅਸੀਂ ਤੁਹਾਨੂੰ ਕੁਛ
ਚਲੋ ਕੋਈ ਗੱਲ ਨਹੀਂ।
ਤੁਹਾਡਾ ਜੋ
ਅਸੀਂ ਆ ਕੇ ਗੱਲ ਕਹੀ ਆ ਵੀ ਭਾਈ ਆਹ ਦਰਖਾਸਤ
ਆ ਰਹੀ।
तो आप
ਆਹ ਦੇਖੋ, ਐਮਐਲਏ ਦੇ ਗੁਆਂਢੀ ਦੇ ਆ ਕੇ ਇਹਨਾਂ ਨੇ ਹੱਥ ਪਾਇਆ ਇਹਨਾਂ ਨੇ ਲੇਡੀਜ਼ ਨੂੰ। ਆ ਰਹੀ।
ਕੌਣ?
आपने हाथ मारने को चक्का नहीं?
ਆ ਰਹੀ।
ਚੱਕ ਰਹੇ ਆ ਉਹ।
ਸੁਰਜੀਤ ਸਿੰਘ ਏਐਸਆਈ। ਠੀਕ ਹੈ ਜੀ, ਆਪਾਂ ਹੁਣੀ ਲਾਡੀ ਕੇਰੀ ਸਾਹਿਬ ਨੂੰ ਬੁਲਾ ਲੈਂਦੇ ਆ, ਇੱਥੇ ਹੀ ਬੁਲਾ ਲੈਂਦੇ ਆ। ਇਹਨਾਂ ਕੋਲ ਕੀ ਹੈਗਾ? ਲਿਆਓ ਪਰਚਾ ਖੋਲੋ, ਕੀ ਹੈਗਾ ਤੁਹਾਡਾ? ਪਰਚਾ ਲਿਆਓ ਜੀ, ਪਰਚਾ। ਹੈਲੋ ਜੀ, ਨਾਮ ਕੀ ਤੁਹਾਡਾ?
ਸਾਡੇ ਕੋਲ ਦਰਖਾਸਤ।
ਨਾਮ ਦੱਸੋ ਆਪਣਾ, ਐਜ਼ ਏ ਤੁਸੀਂ ਕੀ ਲੱਗੇ ਹੋ ਵਿਦਆਊਟ ਯੂਨੀ? ਹਾਂਜੀ।
ਯੂਨੀਫਾਰਮ ਪਾਈ ਹੋਈ ਆ ਸਾਡੇ ਅਫਸਰਾਂ।
ਹਾਂ ਹਾਂ, ਤੁਸੀਂ ਕੀ ਲੱਗੇ ਹੋ?
ਯੂਨੀਫਾਰਮ ਪਾਈ ਹੋਈ ਆ, ਮੈਂ ਨਾਲ ਹਾਂ।
ਤੁਸੀਂ ਐਜ਼ ਏ, ਤੁਸੀਂ ਇਹਨਾਂ ਨੂੰ ਲੈ ਕੇ ਆਓ, ਮੈਨੂੰ ਦਰਖਾਸਤ ਦਿਓ, ਕੀ ਲੱਗੇ ਹੋ?
ਕੋਈ ਨਾ, ਤੁਹਾਨੂੰ ਦਰਖਾਸਤ ਨਹੀਂ ਦੇਣੀ।
ਲਿਆ ਬਈ।
ਠੀਕ ਹੈ ਜੀ।
ਆ ਕੇ ਲੇਡੀਜ਼ ਨੂੰ ਲੱਤਾਂ ਮਾਰੀਆਂ, ਸੁਰਜੀਤ ਸਿੰਘ ਏਐਸਆਈ ਹੈ। ਸਿਰਫ ਆਹ 50 ਸਾਲ ਦੀ ਜਨਾਨੀ ਨੂੰ ਕਹਿੰਦੇ ਛੇੜਿਆ, ਸਿਰਫ ਆਹ ਕੁੰਡੀ ਫੜੀ ਗਈ, ਉਹ ਗੇਟ ਦਾ ਕੋਈ ਰੌਲਾ। ਆਈ ਸੁਰਜੀਤ ਸਿੰਘ ਤੇ ਆਹ ਦੇਖੋ ਜੀ, ਐਮਐਲਏ ਸਾਹਿਬ ਆ ਗਏ ਨੇ। ਆ ਮੇਰੀ ਮਦਰ ਤੇ ਇਹਨਾਂ ਨੇ ਲੱਤਾਂ ਮਾਰੀਆਂ ਹੁਣੀ।
ਮੇਰੇ ਨਾਲ ਛੇੜਖਾਨੀਆਂ ਕਰਦੇ। ਅਸੀਂ ਉਹ ਦਰਖਾਸਤ ਦੇ ਸੰਬੰਧ ਚ ਆ ਕੇ ਇਹਨਾਂ ਨਾਲ ਗੱਲ ਕੀਤੀ ਵੀ ਭਾਈ ਆਹ ਗੱਲ ਆ, ਮੈਟਰ ਦਾ।
ਪਾਣੀ ਪਿਲਾ ਬਈ।
ਉਹ ਬੰਦੇ ਨਾਲ ਅਸੀਂ ਗੱਲ ਕਰੇ, ਇਹ ਵਿੱਚ ਪੈ ਕੇ ਸਾਨੂੰ ਮਾੜਾ ਚੰਗਾ ਬੋਲ ਰਹੀ ਹੈ, ਉਹਨੂੰ ਖਿੱਚ ਕੇ ਉੱਪਰ ਹੀ ਗੱਲ।
ਐਮਐਲਏ ਸਾਹਿਬ, ਇਹਨਾਂ ਕੋਲ ਲੇਡੀਜ਼ ਪੁਲਿਸ ਨਹੀਂ ਹੈਗੀ, ਇਹਨਾਂ ਨੇ ਲੱਤਾਂ ਮਾਰੀਆਂ
ਸਾਡਾ ਮੈਟਰ ਨਹੀਂ ਹੈਗਾ, ਸਾਡਾ ਮੈਟਰ ਜੈਂਟਸ ਦਾ ਸੀਗਾ, ਇਹਦਾ ਜੈਂਟਸ।
ਗਾਲ ਮੰਦਾ ਕਰੇ, ਪੁਲਿਸ ਦੇ ਅੱਗੋਂ ਹੱਥੋਂ ਪਾਈ ਹੋ ਰਹੀ।
ਵੀਰ ਜੀ, ਮੈਂ ਨਹੀਂ ਹੋਈ।
ਆ ਗਏ ਐਮਐਲਏ।
ਇਹਨੇ ਦਰਵਾਜ਼ੇ ਕੋਲ
ਇਹਨਾਂ ਨੇ ਲੱਤ ਮਾਰਿਆ। ਇੱਕ ਮਿੰਟ, ਇੱਥੇ ਘੱਟੋ ਘੱਟ 20 ਬੰਦੇ ਗਵਾਹ ਨੇ, ਇਹਨਾਂ ਨੇ ਲੱਤ ਮਾਰੀ ਲੇਡੀਜ਼ ਦੇ। ਏਐਸਆਈ ਦੀ ਕੀ ਮਜਾਲ ਆ ਵੀ ਲੇਡੀਜ਼ ਨੂੰ ਲੱਤ ਮਾਰ ਜੇ।
ਇਹਨੇ ਮੈਨੂੰ ਮਾਰਿਆ, ਨਾਲੇ ਗਾਲਾਂ।
ਤੇ ਲੇਡੀਜ਼ ਤੁਹਾਡੇ ਕੋਲ ਹੈਗੀ ਆ?
ਇਹ ਨਾਲ ਮੁਲਾਜ਼ਮ ਹੋ ਕੇ ਉਹ ਕਰ ਰਿਹਾ ਅੱਗੋਂ ਪੁਲਿਸ।
ਤੇ ਮੈਂ ਕਹਿਣਾ ਜੀ
चाहे मुलाजिम चाहे जो तुमने लात मारी है।
ਆ ਆਪਣਾ ਆ ਗਿਆ ਜੀ ਸੁਰਜੀਤ ਸਿੰਘ, ਠੀਕ ਹੈ ਜੀ। ਇਹਨੇ ਲੱਤ ਮਾਰੀ ਆ, 20 ਬੰਦੇ ਗਵਾਹ ਨੇ, ਐਮਐਲਏ ਸਾਹਿਬ ਖੜੇ ਨੇ।
ਗੁਆਂਢੀ ਹੋ ਕੇ ਇਹਨਾਂ ਦਾ ਕੁਝ ਕਰੋ, ਮੈਂ ਤੁਹਾਨੂੰ ਕਿੰਨੇ
ਐਮਐਲਏ ਸਾਹਿਬ ਖੜੇ ਨੇ ਜੀ। ਇਹਨਾਂ ਨੇ ਇੱਕ ਸਾਲ ਤੱਕ ਕੁੰਡੀ ਪਾਈ, ਇਹਨਾਂ ਦੀ ਕੁੰਡੀ ਫੜੀ ਗਈ, ਤਾਂ ਕਰਕੇ ਇੱਕ ਰੇਟ ਕੱਢ ਰਹੇ ਜੀ। ਆਪਾਂ ਦੱਸੋ, 60 ਸਾਲ ਦੀ ਜਨਾਨੀ ਨੂੰ ਛੇੜੇਗਾ ਕੋਈ?
ਕੁੰਡੀ ਫੜੀ ਕੇ ਜੋ
ਆ ਗਈ, ਤੁਸੀਂ ਸੁਣਿਆ? ਸਿੱਧਾ ਲੇਡੀਜ਼ ਨੂੰ ਹੱਥ ਪਾਇਆ। ਆ ਇੱਕ ਬੰਦਾ ਆ, ਇਹਨੇ ਲੇਡੀਜ਼ ਨੂੰ ਹੱਥ ਪਾਇਆ। ਐਮਐਲਏ ਸਾਹਿਬ ਆ ਗਏ ਨੇ, ਠੀਕ ਹੈ ਜੀ। ਬਈ ਆਪਦਾ ਨਾਂ ਦੱਸੀ ਦੁਬਾਰਾ। ਐਮਐਲਏ ਸਾਹਿਬ ਆਏ ਨੇ, ਨਾਂ ਦੱਸ। ਆਇਆ ਇੱਧਰ ਆ ਬਾਈ। ਸਰ ਜੀ, ਇਹਨਾਂ ਨੇ ਹੱਥ ਫੜਿਆ ਪਹਿਲਾਂ ਘੁੱਟ ਕੇ ਆਏ ਗਏ, ਬੀਪੀ ਸ਼ੂਗਰ ਦੀ ਮਰੀਜ਼। ਇਹਨੂੰ ਪੁੱਛਿਆ ਐਜ਼ ਇਨ ਬਗੈਰ ਵਰਦੀ ਤੋਂ, ਇਹਨਾਂ ਦਾ ਨਾਂ ਪੁੱਛੋ ਕੌਣ ਹੈ।
ਫੜਿਆ ਜੀ, ਇਹ ਛਡਾਣ ਲੱਗ ਸਰ, ਇਹ ਬਹੁਤ ਜ਼ਿਆਦਾ
ਆ ਇੱਧਰ ਆ, ਬਹਿ ਕੇ ਗੱਲ ਕਰ।
ਏਦਾਂ ਏਦਾਂ ਗੱਲ ਕੀਤੀ ਆ? ਖਾਇਆ ਆਪਣੇ ਮੁੰਡਾ ਦੀ ਕਸਮ, ਆਪਣੀ ਵਰਦੀ ਦੀ ਕਸਮ ਖਾਇਆ, ਏਦਾਂ ਗੱਲ ਕੀਤੀ ਆ?
ਆ ਤੁਹਾਡੇ ਸਾਹਮਣੇ ਕੀ ਬੋਲੀ ਜਾਂਦੀ?
ਦੇਣਾ ਹੁਣ ਗੱਲ ਕਰਾਂਗੇ ਤਾਂ ਫੇਰ ਹੀ ਗੱਲ ਹੋਊਗੀ ਨਾ।
ਸਰ ਜੀ, ਗਲੀ ਦੇ ਵਿੱਚ ਲੱਤ ਮਾਰੀ ਉਹਨਾਂ ਨੇ, ਕੀ ਮਤਲਬ ਆਂਦਾ? ਆਹ ਦੇਖੋ ਤੁਸੀਂ, ਆਹ ਦੇਖੋ, ਤੁਸੀਂ ਦੱਸੋ ਸਰ ਜੀ, ਤੁਸੀਂ ਦੱਸੋ ਜੀ, ਵੀਡੀਓ ਬਣੀ ਹੈ। ਐਮਐਲਏ ਸਾਹਿਬ, ਤੁਸੀਂ ਦੱਸੋ, ਲੇਡੀਜ਼ ਨੂੰ ਲੱਤ ਮਾਰਨ ਦਾ ਹੱਕ ਬਣਦਾ? ਪਹਿਲਾਂ ਇਹਨਾਂ ਨੇ ਹੱਥ ਫੜਿਆ, ਆ ਆਏ ਨੇ ਜੀ, ਫਿਰ ਇਹਨਾਂ ਹੱਥ ਮਾਰੀ।
ਬੰਦਾ ਕੁੱਤੇ।
ਐਮਐਲਏ ਸਾਹਿਬ, ਤੁਸੀਂ ਦੱਸੋ, ਇਹ ਕਿਹੜਾ ਤੁਕ ਮੰਨਿਆ?
ਤੂੰ ਤਾਂ ਕੁਝ ਬੋਲ ਹੀ ਨਹੀਂ ਰਿਹਾ। ਹਾਂ, ਤੂੰ ਤਾਂ ਹਾਂ ਹਮਰਾ ਤੂੰ
ਗਲਤ ਗੱਲ ਨਹੀਂ ਕਰਨੀ। ਦੇਖੋ, ਜਿਹੜੀ ਤੁਹਾਨੂੰ ਅਸੀਂ ਕੋਈ ਨਹੀਂ ਕਿਹਾ, ਤੁਸੀਂ ਜਿਹੜੇ ਬੰਦਿਆਂ ਨਾਲ
ਆ ਖੜੀ ਸਾਰੀ ਪਬਲਿਕ, ਆ ਦੇਖ ਲਈ।
ਲੈਣਾ, ਤੁਸੀਂ ਗਲਤ ਸ਼ਬਦਾਵਲੀ।
ਲੱਤ ਕਿੰਨੇ ਮਾਰੀ ਤਾਂ ਹੱਥ ਕਿਉਂ ਫੜਿਆ ਬਾਈ ਤੂੰ?
बदतमीजी करते हैं जो कर तुम्हें लात मारने का कोई हक नहीं है।
ਆ ਖੜੀ ਲੇਡੀਜ਼ ਬਾਈ।
लेडीज पुलिस लाओ, चाहे लात मारो।
ਠੀਕ ਹੈ ਜੀ, ਲੇਡੀਜ਼ ਪੁਲਿਸ ਲੈ ਕੇ ਆ।
ਇਹਨੂੰ ਫੋਨ ਬੰਦ ਕਰ ਮਾਰ ਫਿਰ ਕਰਦੇ ਗੱਲ ਕਰਨ ਦਿਓਗੇ ਤਾਂ ਕਰਾਂਗੇ ਯਾਰ।
ਸਰ ਜੀ, ਇਹਨਾਂ ਨੇ ਲੇਡੀਜ਼ ਨੂੰ ਫਿਰ ਕਰਤੀ, ਬੰਦ ਕਰਤੀ, ਤੁਹਾਡੇ ਕਹਿਣ ਤੇ ਬੰਦ ਕਰਤੀ।
ਹੋਈ ਹੈ ਤੁਹਾਡੇ ਨਾਲ ਅੱਜ?
ਕੁਛ ਨਹੀਂ, ਮੇਰੇ ਬੰਦੇ ਦੇ ਬਰਖਲਾਫ ਪਰਚਾ ਦਿੱਤਾ। ਬੰਦਾ ਡਿਊਟੀ ਤੇ ਸੀਗਾ। ਉਹ ਜਨਾਨੀ ਨੇ ਸਾਹਮਣੇ ਰਹਿੰਦੀ ਹੈ ਕ੍ਰਿਸ਼ਨਾ ਕਲੇਨ 'ਚ। ਬਸ ਉਹਨਾਂ ਨੇ ਆ ਕੇ ਕਹਿੰਦੇ ਅੰਦਰ ਹੈਗਾ, ਅੰਦਰ ਹੱਥੋਂ ਪਾਈ ਕਰ ਲਈ। ਅੰਦਰ ਵੀ ਮਾਰਿਆ, ਬਾਹਰ ਗਲੀ 'ਚ ਵੀ ਮਾਰਿਆ। ਬਹੁਤ ਬੁਰੀ ਤਰ੍ਹਾਂ ਉਹਨਾਂ ਨੇ ਮੇਰੀ ਬਾਂਹ ਵੀ ਤੋੜਤੀ ਹੈ, ਮੂੰਹ ਤੇ ਮਾਰੇ ਚੱਪਲ ਬੂਟ, ਬਹੁਤ ਬੁਰੀ ਤਰ੍ਹਾਂ। ਹੁਣ ਤਾਂ ਮੇਰੀ ਮਾੜੀ ਜਿਹੀ ਹਾਲਤ ਬੋਲਣ ਵਾਲੀ, ਹੁਣ ਇਹ ਬੋਲਿਆ ਵੀ ਨਹੀਂ ਜਾ ਰਿਹਾ ਸੀ। ਬਹੁਤ ਜ਼ਿਆਦਾ ਬੁਰੀ ਤਰ੍ਹਾਂ ਮਾਰਿਆ ਉਹਨਾਂ ਨੇ।
ਕੀ ਨਾਮ ਹੈ ਉਸ ਮੁਲਾਜ਼ਮ ਦਾ, ਕੀ ਨਾਮ ਹੈ?
ਮੇਰੇ ਘਰ ਵਾਲਾ ਰੂਪ ਲਾਲ ਨਾਮ ਆ ਉਹਦਾ।
ਨਹੀਂ, ਜਿਹਨੇ ਤੁਹਾਨੂੰ ਕੁੱਟਮਾਰ ਕੀਤੀ ਉਹਦਾ ਨਾਮ ਕੀ ਹੈ?
ਉਹਦਾ ਨਾਮ ਨਹੀਂ ਮੈਨੂੰ ਪਤਾ। ਚਾਰ ਜਣੇ ਸੀਗੇ, ਦੋ ਸਿਵਲ ਵਰਦੀ 'ਚ ਸੀ, ਦੋ ਨੇ ਵਰਦੀ ਆਈ। ਸੁਰਜੀਤ ਸਿੰਘ।
ਕੀ ਨਾਮ ਹੈ ਜੀ ਉਹਨਾਂ ਦਾ?
ਸੁਰਜੀਤ ਸਿੰਘ।
ਕਿਹੜੇ ਥਾਣੇ ਤੋਂ ਆਏ ਸੀਗੇ?
ਫੂਲਗੜੀ।
ਤੇ ਤੁਹਾਨੂੰ ਕਿਹੜੀ ਵਜ੍ਹਾ ਤੇ, ਤੁਹਾਨੂੰ ਕਿਹੜੀ ਗੱਲ ਤੋਂ ਕੁੱਟਿਆ ਜੇ ਤੁਹਾਡਾ?
ਮੇਰੇ ਬੰਦੇ ਦੇ ਬਰਖਲਾਫ ਪਰਚਾ ਲੈ ਕੇ ਆਏ ਸੀਗੇ, ਬੰਦਾ ਡਿਊਟੀ ਤੇ ਸੀਗਾ।
ਮੇਰਾ ਨਾਮ ਸੁਮਿਤ ਹੈ ਜੀ।
ਸੁਮਿਤ ਜੀ, ਕੀ ਗੱਲਬਾਤ ਹੋਈ, ਕੀ ਪਤਾ ਲੱਗਾ?
ਇਹ ਆਪਣੇ ਨਾ ਅੱਜ 5 ਵਜੇ ਤੋਂ ਬਾਅਦ ਪੁਲਿਸ ਆਈ ਘਰੇ ਆਪਣੇ, ਤੇ ਆਪਣਾ ਰੋਲਾ ਸਿਰਫ ਗੁਆਂਢੀਆਂ ਦਾ ਮਾੜਾ ਮੋਟਾ ਬਿਜਲੀ ਦਾ ਸੀਗਾ ਜੀ। ਉਹਨਾਂ ਨੇ ਕੋਈ ਕੁੰਡੀ ਪਾਈ ਸੀ, ਉਹਨਾਂ ਦੀ ਕੁੰਡੀ ਫੜੀ ਗਈ ਤਾਂ ਉਹਨਾਂ ਦੇ ਕਹਿਣ ਦਾ ਮਤਲਬ ਰੜਕ 'ਚ ਆ ਕੇ ਉਹਨਾਂ ਨੇ ਪੁਲਿਸ ਭੇਜਤੀ। ਬਟ ਉਹਨਾਂ ਕੋਲ ਲੇਡੀਜ਼ ਪੁਲਿਸ ਸੀਗੀ ਕੋਈ ਨਹੀਂ, ਤੇ ਉਹਨਾਂ ਨੇ ਆ ਕੇ ਮੇਰੀ ਮਾਤਾ ਸੁਨੀਤਾ ਦੇ ਪਹਿਲਾਂ ਹੱਥ ਫੜਿਆ, ਉਹ ਹੈਗੇ ਆਪਣੇ ਬੀਪੀ ਸ਼ੂਗਰ ਦੇ ਪੇਸ਼ੈਂਟ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਆ ਕੇ ਉਹਦੇ ਲੱਤ ਮਾਰੀ ਹੈ। ਬਕਾਇਦਾ ਮੇਰੇ ਕੋਲ ਵੀਡੀਓ ਹੈ। ਸੁਰਜੀਤ ਸਿੰਘ ਏਐਸਆਈ, ਉਹਦੇ ਨਾਲ ਦੋ ਬੰਦੇ ਆਏ, ਵਿਦਆਊਟ ਯੂਨੀਫਾਰਮ ਤੇ, ਠੀਕ ਹੈ ਜੀ। ਤੇ ਕਹਿਣ ਦਾ ਮਤਲਬ ਆ, ਹੁਣ ਮੇਰੀ ਮਾਤਾ ਸੀਰੀਅਸ ਨੇ, ਆਪਣੇ ਇੱਥੇ ਸਿਵਲ ਹਸਪਤਾਲ 'ਚ ਭਰਤੀ ਨੇ, ਠੀਕ ਹੈ ਜੀ।
ਤਾਂ ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਹੀ ਆਪਣੇ ਦੋਸ਼ੀਆਂ ਨੂੰ ਫੜਿਆ ਜਾਵੇ ਤੇ ਕੜੀ ਤੋਂ ਕੜੀ ਕਾਰਵਾਈ ਆਪਣੇ ਕੀਤੀ ਜਾਵੇ, ਜੋ ਵੀ ਕੀਤੀ ਜਾਵੇ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਉੱਥੇ ਦੇਖਿਆ ਸੀ ਜਿਹੜਾ ਮੌਕੇ ਤੇ ਏਐਸਆਈ ਤਾਂ ਫੜਨ ਆਇਆ?
ਸਰ, ਮੇਰਾ ਨਾਮ ਜਸਵਿੰਦਰ ਆ, ਮੈਂ ਪਿੰਡ ਆਲੇਵਾਲ ਦਾ ਮੌਜੂਦਾ ਪੰਚਾਇਤ ਮੈਂਬਰ ਆ ਜੀ। ਕੱਲ ਜਦੋਂ ਥਾਣਾ ਕੁਲਗੜੀ ਦੇ ਮੁਲਾਜ਼ਮ ਆਏ, ਉਸ ਟਾਈਮ ਸਮੇਂ ਮੈਂ ਮੌਜੂਦ ਸੀ ਉੱਥੇ। ਉਹ ਜਦੋਂ ਥਾਣਾ ਮੁਲਾਜ਼ਮਾਂ ਨੇ ਵਿਨੋਦ ਨੂੰ ਆਪਣੇ ਨਾਲ ਜਾਣਾ ਚਾਹਿਆ ਤਾਂ ਉਹ ਰੂਪਲਾਲ ਦੀ ਪਤਨੀ ਸੁਨੀਤਾ ਅਤੇ ਉਸ ਦਾ ਬੇਟਾ ਸੁਮਿਤ, ਇਹਨਾਂ ਨੂੰ ਗਾਲੋ ਗਲੋਚ, ਮੁਲਾਜ਼ਮਾਂ ਨਾਲ ਗਾਲੀ ਗਲੋਚ ਕੀਤਾ ਅਤੇ ਕਹਿੰਦੇ ਕਿ ਅਸੀਂ ਇਸ ਨੂੰ ਆਪਣੇ ਨਹੀਂ ਲਿਜਾਣ ਦੇਣਾ ਵਿਨੋਦ ਨੂੰ। ਉਸ ਦੀ ਪਤਨੀ ਨੇ ਪਹਿਲਾਂ ਤਾਂ ਮੁਲਾਜ਼ਮ ਦੀ ਬਾਂਹ ਫੜ ਲਈ ਇੱਕ ਦੀ, ਪਰ ਉਹਨੇ ਆਪਣੀ ਬਾਂਹ ਛੁਡਾ ਲਈ। ਉਸ ਤੋਂ ਬਾਅਦ ਜਦੋਂ ਫਿਰ ਉਸ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਪੁਲਿਸ ਮੁਲਾਜ਼ਮਾਂ ਨੇ, ਤਾਂ ਉਸ ਦੀ ਪਤਨੀ ਸੁਨੀਤਾ ਨੇ ਇੱਕ ਮੁਲਾਜ਼ਮ ਦੀ ਲੱਤ ਫੜ ਲਈ। ਉਸਨੇ ਲੱਤ ਨੂੰ ਆਪਣੇ ਛੁਡਾਉਣ ਦੀ ਕੋਸ਼ਿਸ਼ ਜਦੋਂ ਲੱਤ ਨੂੰ ਕੀਤੀ ਤਾਂ ਉਹਨੇ ਤਾਂ ਆਪਦੀ ਲੱਤ ਨੂੰ ਛੁਡਾਇਆ, ਪਰ ਇਹਨਾਂ ਨੇ ਉਸ ਨੂੰ ਦੂਜੇ ਰੂਪ 'ਚ ਦਿਖਾ ਕੇ ਕਹਿੰਦੇ ਆ ਕਿ ਉਸਨੇ ਲੱਤ ਮਾਰੀ ਹੈ, ਪਰ ਐਵੇਂ ਦਾ ਕੁਝ ਨਹੀਂ। ਮੈਂ ਮੌਜੂਦਾ ਗਵਾਹ ਉਸ ਸਮੇਂ ਦਾ, ਮੌਜੂਦਾ ਮੈਂਬਰ ਪੰਚਾਇਤ ਆ ਜੀ, ਮੈਂ ਸੱਚ ਕਹਿ ਰਿਹਾ। ਮੈਂ ਮੌਜੂਦਾ ਸਮਾਂ ਤੇ ਸਾਰਾ ਕੁਝ ਜੋ ਦੇਖਿਆ ਉਹ ਬਿਲਕੁਲ ਸਹੀ ਨਹੀਂ ਜੀ, ਉਹ ਕਿਤੇ ਵੀ ਗਲਤ ਨਹੀਂ।
ਬਿਲਕੁਲ ਸਹੀ ਸੀਗਾ?
ਉਹਨੇ ਇਕੱਲੇ ਪੁੱਛਗਿੱਛ ਕੀਤੀ ਆ ਤੇ ਉਹਨਾਂ ਇਹ ਕਿਹਾ ਗਿਆ ਕਿ ਅਸੀਂ ਇਸ ਨੂੰ ਨਾਲ ਜਾਣਾ, ਤਫਤੀਸ਼ ਕਰਨੀ ਆ ਅਸੀਂ। ਬਸ ਉਹਨਾਂ ਨੇ ਇੰਨਾ ਕਿਹਾ, ਪਰ ਇਹਨਾਂ ਨੇ ਉਸ ਦਾ ਵਿਰੋਧ ਕੀਤਾ ਅਤੇ ਉਸ ਦੀ ਲੱਤ ਫੜ ਲਈ।
ਇਸ਼ੂ ਕੋਈ ਹੋਰ ਬਣਾਇਆ ਜਾ ਰਿਹਾ?
ਇਸ਼ੂ ਕੁਝ ਹੋਰ ਬਣਾਇਆ ਜਾ ਰਿਹਾ। ਇਹ ਬਾਅਦ ਚ ਇਹ ਵੀ ਉਹਨਾਂ ਇਹ ਗੱਲ ਕਹੀ ਆ ਸੁਨੀਤਾ ਨੇ ਤੇ ਉਸ ਦੇ ਬੇਟੇ ਨੇ ਵੀ ਇਹ ਔਰਤ, ਉਹਦੇ ਚਰਿੱਤਰ ਤੇ ਵੀ ਇਹਨਾਂ ਨੇ ਉਂਗਲਾਂ ਉਠਾਈਆਂ ਕਿ ਇਹ ਬਦਚਲਤ ਔਰਤ ਹੈ ਤੇ ਹੁਣ ਅਸੀਂ ਨਾ ਤਾਂ ਪੁਲਿਸ ਮੁਲਾਜ਼ਮਾਂ ਨੂੰ ਬਖਸ਼ਣਾ ਤੇ ਨਾ ਕਿਰਨ ਨੂੰ ਬਖਸ਼ਣਾ, ਦੋਵਾਂ ਨੂੰ ਕਿਸੇ ਵੀ ਤਰੀਕੇ ਨਾਲ ਜੋ ਵੀ ਸਾਡੇ ਤੋਂ ਜ਼ੋਰ ਲੱਗਾ ਸੀ ਫਸਾ ਕੇ ਹਟਾਂਗੇ।
ਜਾਂਚ ਹੋਣੀ ਚਾਹੀਦੀ
ਇਸ ਦੀ ਮੈਂ ਮੰਗ ਕਰਦਾ ਕਿ ਬਹੁਤ ਡੂੰਘਾਈ ਤੱਕ ਜਾਂਚ ਹੋਣੀ ਚਾਹੀਦੀ।